ਰੇਟ ਦੱਸੀ G S T S T ਵਗੈਰਾ ਕੱਟ ਕੇ ਸਾਰਾ ਕੁਝ।
ਕੱਟ ਕੇ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ।
ਹਾਂ, ਹਾਲੇ ਦੋ ਨੱਬੇ ਇਹ ਜਾਇਜ਼ ਕਰੋ ਭਾਈ ਬਣ ਕੇ ਯਾਰ,
ਤੁਸੀਂ ਦੱਸ ਦਿਓ ਫਿਰ।
ਰੇਟ ਘਟੇ ਵੇ ਵੀਰੇ ਟਰੈਕਟਰਾਂ ਦੇ।
ਵਾਲੀ ਫੋਰ ਵੀਲ ਦੀ ਭਾਜੀ ਬੁਕਿੰਗ ਚੱਲਦੀ ਹੈ ਡੇਢ ਦੋ ਮਹੀਨੇ ਦੀ ਸੱਠ।
ਓਕੇ, ਡੇਢ ਦੋ ਮਹੀਨੇ ਦੀ ਸੰਤਾਲੀ ਦੀ।
ਹਾਂਜੀ, ਬੁਕਿੰਗ ਚੱਲਦੀ ਹੈ ਇਹਦੇ ਪਰ ਸੰਤਾਲੀ ਫੋਰ ਵੀਲ।
ਤੇ ਲੋ ਜੀ ਵੀਰੋ, ਆਪਾਂ ਖੜੇ ਅੱਜ farmtrac ਏਜੰਸੀ ਰੋਪੜ ਦੇ ਵਿੱਚ ਤੇ ਬਾਈ ਨੂੰ ਤੁਸੀਂ ਪਛਾਣ ਲਿਆ ਹੋਣਾ ਜੀ।
ਕਿਆ ਹਾਲ ਹੈ ਬਾਈ ਜੀ? ਹੋਰ ਠੀਕ ਹੈ ਸਾਰੇ ਜਣੇ?
ਵਧੀਆ ਮਹਾਰਾਜ, ਚੜ੍ਹਦੀ ਕਲਾ। ਤੇ ਬਾਈ ਨੇ ਇੱਕ ਦਿਨ ਆਪਾਂ ਵੀਡੀਓ ਬਣਾਈ ਦੀ, ਵੀਡੀਓ ਬਹੁਤ ਚੱਲੀ ਦੀ ਆਪਣੀ, ਤੇ ਅੱਜ ਵੀਰ ਆਪਣੇ ਨਾਲ ਫੇਰ ਆ ਗਿਆ। ਬਾਈ ਨਾਲ ਕੋਲ ਟਰੈਕਟਰ ਫੇਰ ਖੜੇ farmtrac, ਕਿਉਂਕਿ ਇਹ ਟਰੈਕਟਰ ਇਹਨਾਂ ਕੋਲ farmtrac ਹੁੰਦੇ ਪੁਰਾਣੇ, ਨਵਿਆਂ ਦੀ ਏਜੰਸੀ farmtrac ਆ, ਉਹ ਪਿੱਛੇ ਨਵੇਂ ਖੜੇ ਆ, ਇੱਧਰ ਖੜੇ ਆ ਪੁਰਾਣੇ। ਤੇ ਵੀਡੀਓ ਦਿਖਾਉਣੀ ਆਪਾਂ ਤੁਹਾਨੂੰ, ਵੀਡੀਓ ਦੇਖਿਓ ਪੂਰੀ, ਸਾਰੀ ਜਾਣਕਾਰੀ ਦਵਾਂਗੇ। ਆਜੋ ਬਾਈ। ਤੇ ਲੋ ਜੀ ਬਾਈ, ਮੁੰਡਾ ਬੰਸ਼ ਆਪਣੇ ਨਾਲ ਹੈ। ਤੇ ਹੋਰ ਵੀਰੇ ਕੀ ਹਾਲ ਹੈ? ਠੀਕ ਆ, ਓਕੇ ਆ।
ਵਧੀਆ ਭਾਈ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ?
ਤੇ ਐਂ ਕਰ ਫਿਰ ਰੇਟ ਅੱਜ ਆਪਾਂ ਨੇ ਘੈਂਟ ਘੈਂਟ ਜੇ ਦੇ ਦੇਣੇ ਉਦਣ ਵਾਲੇ।
ਘੈਂਟ ਘੈਂਟ, ਪੂਰੇ ਘੈਂਟ ਘੈਂਟ ਰੇਟ ਦੇਵਾਂਗੇ
ਠੀਕ ਆ, ਟਰੈਕਟਰ ਅੱਜ ਇਹਨਾਂ ਕੋਲ ਹੋਰ ਆ ਜਾਣੇ ਇੱਕ ਸੱਠ। ਠੀਕ ਆ, ਕਾਲਾ ਬਾਈ ਵੀ ਆਪਣੇ ਨਾਲ ਆ farmtrac ਵਾਲਾ। ਕਾਲੇ ਵੀਰੇ ਬੜਾ ਬਾਈ ਨਾਲ ਖੜੇ ਯਾਰ, ਉਦਾਂ ਹਜੇ ਕਾਇਮ ਹੈ ਉਦਾਂ?
ਪੂਰੇ ਫੁੱਲ।
ਓਕੇ ਠੀਕ ਆ। ਤੇ ਬੰਸ਼ ਬਾਈ ਪਹਿਲਾਂ ਇਹਦੇ ਬਾਰੇ ਜਾਣਕਾਰੀ ਦੇ ਯਾਰ, ਕਿਆ ਮਾਡਲ ਹੈ?
ਭਾਈ। ਇਹ farmtrac ਸੱਠ ਟਰੈਕਟਰ ਹੈ ਜੀ, ਨੌ ਮਾਡਲ ਟਰੈਕਟਰ ਹੈ, ਨੌ ਮਾਡਲ।
ਅੱਛਾ, ਨੌ ਮਾਡਲ। ਠੀਕ ਆ।
ਠੀਕ ਹੈ ਜੀ। ਟਾਇਰ ਟੱਪੇ ਦੇਖ ਸਕਦੇ ਹੋ ਤੁਸੀਂ, ਮੁਰਲੇ ਟਾਇਰ ਨਵੇਂ ਹੈ ਬਿਲਕੁਲ,
ਮੁਰਲੇ ਦਾ ਟਾਇਰ ਬਾਈ ਜਮਾ ਹੀ ਨਵੇਂ ਆ ਹਜੇ, ਐਮ ਆਰ ਐਫ ਵੀ ਨਹੀਂ ਮਟਿਆ ਵਾ।
ਮਾਰ ਕੇ ਨਹੀਂ ਗਏ ਫਿਲਹਾਲ ਤੱਕ। ਆਹ ਦੇਖੋ,
ਹਾਂ, ਜਮਾ ਨਵੇਂ ਟਾਇਰ ਆ। ਪਿਛਲੇ ਟਾਇਰ ਹੈਗੇ ਸਹੀ ਪਝੱਤਰ ਪੈਸੇ, ਪਝੱਤਰ ਅੱਸੀ ਪੈਸੇ ਟਾਇਰ ਹੈਗੇ ਆ।
ਹੈ ਆਰਾਮ ਨਾਲ ਹੈਗੇ ਜੀ।
ਹਾਂ ਠੀਕ ਆ ਜੀ।
ਇੰਜਨ ਪੱਖੋਂ ਟਰੈਕਟਰ ਐਨ ਓਕੇ ਹੈ।
ਟਰੈਕਟਰ ਕਾਲੇ ਨੇ ਕੱਟਿਆ ਵਾ?
ਇਹ ਕਾਲੇ ਬਾਈ ਨੇ ਕੱਟਿਆ ਹੋਇਆ ਹੈ,
ਆਏ ਹਾਏ, ਤਾਂ ਹੀ ਕਾਲਾ ਕੋਲ ਨੂੰ ਹੋਈ ਜਾਂਦਾ ਇਹਦੇ। ਐ ਕਾਲੇ, ਤਾਂ ਹੀ
ਕਹਿੰਦਾ ਵੇਚੂੰਗਾ ਵੀ ਮੈਂ ਹੀ ਟਰੈਕਟਰ।
ਤਾਂ ਹੀ ਮੇਰ ਜੀ ਕਰਦਾ ਇਹਦੀ ਤੂੰ।
ਮੈਂ ਮੇਰ ਨਹੀਂ ਕਰਦਾ, ਵੇਚਣਾ ਹੈ।
ਹਾਂ ਠੀਕ ਆ। ਤੇ ਲੋ ਬਾਈ ਟਰੈਕਟਰ ਦੇਖੋ, ਟਰੈਕਟਰ ਪੂਰਾ ਸੋਹਣਾ ਬਾਈ, ਰੀਜਨਲ ਆ ਟਰੈਕਟਰ ਉਹ ਵੀ। ਠੀਕ ਆ ਜੀ, ਚੰਗਾ ਟਰੈਕਟਰ ਆ, ਧੋਣੇ ਵਾਲਾ, ਕਿਉਂਕਿ ਬਾਈ ਸਾਡੇ ਏਜੰਸੀਆਂ 'ਚ ਕੋਈ ਟਰੈਕਟਰ ਇਹ ਪਾਣੀ ਨਹੀਂ ਮਾਰਦੇ ਹੈਗੇ ਸੌਖਾ ਜਿਹਾ। ਠੀਕ ਆ। ਤੇ ਲੋ ਬਾਈ ਸੀਟ ਸੂਟ ਐਨ ਵਧੀਆ, ਓਕੇ ਜੀ।
ਸਟਾਰਟ ਕਰ ਦਈਏ ਜੀ।
ਤੇ ਵੀਰੇ ਮਾੜਾ ਸਟਾਰਟ ਕਰਕੇ ਦਿਖਾ ਇਹਦੀ, ਲੋਕ ਆਵਾਜ਼ ਤੇ ਹੀ ਮਰਦੇ ਆ ਕਹਿੰਦੇ ਟਰੈਕਟਰ ਦੀ। ਤੇ ਹਾਈ ਲੋ ਨਿਊਟਰਲ ਕਰ ਲੈ ਗਿਣਦਾ ਬਾਈ ਦਾਣੇ, ਆਉਂਦੀ ਆਵਾਜ਼। ਲੋ ਜੀ, ਪ੍ਰੈਸ਼ਰ ਪ੍ਰੂਸ਼ਰ ਚੈੱਕ ਤੁਹਾਨੂੰ ਚੈੱਕ ਕਰਾਉਨੇ ਆ। ਆ ਬੰਦ ਕਰ ਦੇ ਵੀਰੇ, ਰੇਸ ਮਾਰੀ ਮਾੜੀ ਜੀ। ਲੋ ਬਾਈ ਆਵਾਜ਼ ਕਰਿਓ।
ਬਾਕੀ ਮਿੱਤਰੋ ਟਰੈਕਟਰ ਤੁਹਾਡੇ ਸਾਹਮਣੇ ਆ, ਲਿਫਟ ਪੰਪ ਨੂੰ ਕਿਤੇ ਵੀ ਚਾਬੀ ਨਹੀਂ ਹੈਗੀ, ਠੀਕ ਆ। ਟਰੈਕਟਰ ਥੋੜਾ ਜਿਹਾ ਧੋਣੇ ਧੂਣੇ ਵਾਲਾ ਹੀ ਆ ਬਾਈ ਚੰਗੀ ਤਰ੍ਹਾਂ। ਤੇ ਬਾਕੀ ਇਹ ਬਾਈ ਹਾਈ ਲਿਫਟ ਵਾਲਾ ਮਾਡਲ ਹੈ ਨਾ ਵੀਰੇ?
ਹਾਂਜੀ, ਹਾਈ ਲਿਫਟ ਵਾਲਾ ਮਾਡਲ
ਓਕੇ, ਚੱਕ ਦੇ ਵੀਰੇ। ਪੰਪ ਪੰਪ ਦੇਖੋ ਸਾਰਾ ਸੀਲਡ ਆ ਬਾਈ, ਖੁੱਲੀਆਂ ਵੀ ਨਹੀਂ ਹੈਗੀਆਂ ਨੋਜ਼ਲਾਂ, ਠੀਕ ਹੈ ਜੀ। ਆ ਵੀ ਦੇਖ ਲਓ ਪਿਛਲੇ ਪਾਸੇ ਤੇ, ਠੀਕ ਹੈ ਜੀ। ਕਾਲੇ ਇੰਜਨ ਵੀ ਸੀਲਡ ਆ ਟਰੈਕਟਰ ਦਾ ਹਨਾ, ਠੀਕ ਆ।
ਐਨ ਓਕੇ ਜੀ, ਓਰੀਜਨਲ ਟਰੈਕਟਰ ਸਾਰਾ।
ਰਿਮਾਂ ਰੁਮਾਂ ਦਾ ਰੰਗ ਚੈੱਕ ਕਰੋ ਬਾਈ, ਪੂਰਾ ਘੈਂਟ ਪਿਆ। ਲੋ ਜੀ, ਪਿੱਛੋਂ ਵੀ ਦੇਖ ਲਓ, ਮਰਾੜ ਮਰੂੜ ਐਨ ਪੂਰੇ ਓਕੇ ਆ, ਠੀਕ ਹੈ ਜੀ। ਟੇਪ ਹੋਈ ਹੋ ਮਰਾੜਾ, ਥੱਲੇ ਰੰਗ ਵਧੀਆ ਹੋਊਗਾ ਬਾਈ ਮਰਾੜਾਂ ਤੇ ਐਨ, ਠੀਕ ਹੈ ਜੀ। ਤੇ ਬਾਕੀ ਭਾਈ ਆਪਾਂ ਅੱਗੇ ਵੀ ਕਹਿੰਦੇ ਆ, ਪੁਰਾਣਾ ਟਰੈਕਟਰ ਕੋਈ ਵੀ ਲਿਆਣਾ ਆਪਣੀ ਤਸੱਲੀ ਕਰਕੇ ਲਓ, ਆਪਣਾ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਹਨਾ ਵੀਰੇ, ਠੀਕ ਆ।
ਮੈਂ ਇਹੀ ਮਕਸਦ ਹੁੰਦਾ ਜੀ।
ਪਰ ਮਾੜੀ ਮੋਟੀ ਗਾਰੰਟੀ ਤਾਂ ਦਊਂਗੇ ਯਾਰ।
ਗਾਰੰਟੀ ਦਵਾਂਗੇ ਜ਼ਰੂਰ, ਟਰੈਕਟਰ ਇੰਜਨ ਪੱਖੋਂ ਐਨ ਓਕੇ ਹੈ, ਚਾਹੇ ਕਸਟਮਰ ਚਲਾ ਕੇ ਫਿਰ ਦਵਾਂਗੇ ਇਹਨੂੰ, ਤਸੱਲੀ ਕਰਾ ਕੇ
ਅੱਛਾ ਓਕੇ ਓਕੇ ਜੀ, ਓਕੇ ਭਾਈ। ਲਓ ਜੀ, ਮੁੰਡੇ ਨੇ ਆਪਣੇ ਵੱਲੋਂ ਬਾਈ ਪੂਰੀ ਤਸੱਲੀ ਦੇ ਦਿੱਤੀ, ਅੱਗੇ ਤੁਹਾਡੀ ਕਿਸਮਤ ਹੈ। ਹੁਣ ਇਹਦਾ ਰੇਟ ਦੱਸ ਬਾਈ, ਰੇਟ ਦੱਸੀ, G S T S T ਵਗੈਰਾ ਕੱਟ ਕੇ ਸਾਰਾ ਕੁਝ।
ਕੱਟ ਕੇ।
ਹਾਂ ਹਾਲੇ ਬਾਈ ਰੇਟ ਮਾੜਾ ਜਿਹਾ ਜਾਇਜ਼ ਦੱਸਿਆ ਕਰੋ, ਲੋਕ ਤਾਂ ਹੀ ਆਉਂਦੇ, ਰੋਪੜ ਲੋਕ ਉੱਦਾਂ ਹੀ ਨਹੀਂ ਆਉਂਦੇ ਹੈਗੇ। ਰੇਟ ਸਾਡੇ ਵਾਲਾ ਦੱਸਿਆ ਕਰੋ ਜਿਹੜੇ ਅਸੀਂ ਇੰਡੋ ਫਾਰਮ ਵਾਲੇ ਦੱਸਦੇ ਆ ਰੇਟ।
ਤੂੰ ਆਪੇ ਦੱਸ ਦੇ ਫਿਰ।
ਹੈਂ ਨਹੀਂ ਮੈਂ ਨਹੀਂ ਦੱਸਣਾ, ਪਹਿਲਾਂ ਮੈਂ ਤੁਹਾਡੇ ਮੂੰਹ ਤੇ ਸੁਣਨਾ ਫੇਰ ਦੱਸੂਗਾ। ਦੱਸ ਦੇ ਬਾਈ।
ਤੇ ਦੋ ਲੱਖ ਨੱਬੇ ਹਜ਼ਾਰ ਰੁਪਈਆ।
ਦੋ ਨੱਬੇ ਨਹੀਂ ਜਾਇਜ਼ ਕਰੋ ਭਾਈ ਬਣ ਕੇ ਯਾਰ,
ਤੁਸੀਂ ਦੱਸ ਦਿਓ ਫਿਰ।
ਰੇਟ ਘਟੇ ਵੇ ਵੀਰੇ ਟਰੈਕਟਰਾਂ ਦੇ,
ਉਹ ਜੀ ਐਸ ਟੀ ਨਵੇਂ ਮੈਂ ਕੱਢੀ, ਹੁਣ ਪੁਰਾਣੇ ਮਾਨਤਾਨ ਬਾਕੀ ਮੌਕੇ ਪਰ ਹੋ ਜਾਊਗਾ,
ਚੱਲ ਨਹੀਂ, ਮਾੜਾ ਮੋਟਾ ਮਾਨਤਾਨ ਮੌਕੇ ਤੇ ਕਰ ਦੂੰਗੇ ਬੈਠ ਕੇ।
ਤੁਸੀਂ ਕੱਟੇ ਪਰ ਨਾ ਜਾਓ ਯਾਰ।
ਬੈਠ ਕੇ ਮਾਨਤਾਨ ਕਰ ਦੂੰਗੇ, ਕੱਟੇ ਪਤਾ ਮਹਿੰਗਾ ਰੇਟ ਨਹੀਂ, ਬੈਠ ਕੇ ਮਾਨਤਾਨ ਕਰ ਦੂੰਗੇ
ਹਾਂ
ਬੈਠ ਕੇ ਮਾਨਤਾਨ ਕਰ ਦੂੰਗਾ ਤੁਹਾਨੂੰ,
ਇਹ ਗੱਲ।
ਨਹੀਂ ਨਹੀਂ ਮਾੜਾ ਮਾੜਾ ਮੋਟਾ ਜਾਇਜ਼ ਤਾਂ ਕਰੋ ਯਾਰ।
ਬਿਲਕੁਲ ਜਾਇਜ਼ ਰੇਟ ਹੈ।
ਹਾਂ ਨਹੀਂ ਨੱਬੇ ਦਾ ਜ਼ਿਆਦਾ ਕਰੀ ਤੁਸੀਂ, ਬੇਸ਼ੱਕ ਡਿਮਾਂਡ ਹੈ ਪਰ ਜ਼ਿਆਦਾ ਕਰੀ ਹੈ। ਚੁੱਕ ਚੱਕਰ ਆਏ ਆ ਵੀਰੇ, ਮੈਂ ਮੈਂ ਦੱਸਦਾ ਵੀਰੇ, ਜੇ ਆਪਾਂ ਰੁਪਈਏ ਜ਼ਿਆਦਾ ਮੰਗੂਗੇ ਤਾਂ ਵੀ ਔਖਾ, ਫਿਰ ਵੀ ਅਗਲਾ ਆਉਂਦਾ ਨਹੀਂ, ਅਗਲਾ ਕਹਿੰਦਾ ਇੰਨੇ ਪੈਸੇ ਮੰਗ ਲਏ ਕਿਆ ਕਰਨਾ, ਛੱਡੋ ਭਰਾ।
ਉਹ ਫਿਰ ਮੌਕੇ ਤੇ ਹੋ ਜਾਊਗਾ ਨਾ।
ਕੋਈ ਬੰਦਾ ਸੌ ਕਿਲੋਮੀਟਰ ਚੱਲ ਕੇ ਤਾਂ ਹੀ ਆਊਗਾ ਜੇ ਰੇਟ ਕੋਈ ਹੋਊਗਾ ਲਾਈਨ 'ਚ। ਟਰੈਕਟਰ ਤੁਹਾਡਾ ਚੰਗਾ, ਟਰੈਕਟਰ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਹੈਗੇ। ਰੇਟ ਦੀ ਗੱਲ ਕਰੋ ਕਾਲੇ ਵੀਰੇ, ਦੱਸ ਮਾੜਾ ਜਿਹਾ।
ਅੱਸੀ ਦਾ ਛੱਡ ਦੇ ਯਾਰ ਪੂਰੇ ਦਾ।
ਨਹੀਂ ਬਾਈ ਮੈਂ ਦੱਸਦਾ ਰੇਟ, ਰੇਟ ਇਹ ਤਾਂ ਹੈਗਾ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਹੈ।
ਬਾਕੀ ਮੌਕੇ ਤੇ ਆ ਜਾਓ, ਤੁਹਾਡਾ ਹੋਰ ਵਧੀਆ ਮਾਣਤਾਣ ਕਰਾਵਾਂਗੇ, ਠੀਕ ਹੈ ਬਾਈ। ਲੈਣੇ ਦੇਣੇ ਵਾਲੀ ਗੱਲ ਬਾਈ, ਦੋ ਸੱਤਰ ਮੁੱਲ, ਮਾਣਤਾਣ ਮੌਕੇ ਤੇ ਵਧੀਆ ਹੋਊਗਾ ਬਾਈ, ਠੀਕ ਹੈ। ਬਾਕੀ ਦਾ ਜਿਹੜਾ ਸੌਦਾ ਉਹ ਬਾਈ ਫੋਨ ਤੇ ਨਹੀਂ ਹੋਣਾ ਹੈਗਾ, ਉਹ ਥੋੜਾ ਆ ਕੇ ਹੋਣਾ ਹੋਰ, ਠੀਕ ਹੈ ਜੀ। ਓਕੇ ਵੀਰੇ, ਹਾਂ ਕੋਈ ਗੱਲ ਨਹੀਂ ਬਾਈ, ਬੰਦਿਆਂ ਨੂੰ ਪੁੱਛਿਆ ਨਹੀਂ ਹੈਗਾ, ਆਪਣੇ ਵੱਲ ਤੇ ਕਹਤਾ ਟਰੈਕਟਰ ਚੰਗਾ ਉਹ ਵੀ ਤਾਂ ਕਰਕੇ।
ਓਕੇ ਜੀ,
ਤੇ ਇੱਕ ਟਰੈਕਟਰ ਹੋਰ ਖੜਾ ਬਾਈ, ਇਹ ਟਰੈਕਟਰ ਨਵੇਂ ਟਾਇਰਾਂ 'ਚ ਹੈ, ਠੀਕ ਹੈ ਜੀ। ਟਾਇਰ ਇਹਦੇ ਜਮਾਂ ਨਵੇਂ ਆ ਬਾਈ, ਚੌਖੜਾ ਹੀ B K T ਦਾ, ਕਮਾਂਡਰ ਦਾ। ਮੁਰਲੇ ਟਾਇਰ ਇਹਦੇ ਐਮ ਆਰ ਐਲ ਦੇ, ਇਹ ਵੀ ਅੱਸੀ ਪੈਸੇ ਟਾਇਰ ਆ, ਠੀਕ ਹੈ ਜੀ। ਟਰੈਕਟਰ ਬਾਈ ਇਹ ਵੀ ਚੰਗਾ ਏ, ਆਹ ਟਰੈਕਟਰ ਹੋਇਆ ਵਾ ਤਿਆਰ, ਠੀਕ ਹੈ ਜੀ। ਇਹਦੇ ਸ਼ੋਅ ਸ਼ੂ ਤੇ ਕਿਤੇ ਕਿਤੇ ਰੰਗ ਵੱਜਿਆ ਵਾ, ਠੀਕ ਹੈ ਜੀ। ਬਾਕੀ ਟਰੈਕਟਰ ਚੱਲ ਚਲਾਵੇ ਦਾ ਸਾਰੇ ਪੱਖ ਦਾ ਪੂਰਾ ਘੈਂਟ ਆ। ਡਬਲ ਕਲੱਚ ਹੈ ਹਨਾ?
ਡਬਲ ਕਲੱਚ ਹੈ ਬਾਈ।
ਓਕੇ।
ਲਓ ਜੀ, ਕਰੋ ਚੈੱਕ ਟਰੈਕਟਰ। ਚੱਲਵੀਂ ਹੁੱਕ ਪਈ ਹੋਈ ਆ, ਠੀਕ ਆ। ਮਰਾੜ ਮਰੂੜ ਐਨ ਵਧੀਆ ਪਿਆ, ਨੰਬਰ ਖੈੜ ਦਾ ਪੀ ਬੀ ਸਤਾਈ, ਠੀਕ ਆ ਜੀ। ਟਾਇਰਾਂ ਪਤੇ ਹਜੇ ਮਾਰ ਕੇ ਵੀ ਨਹੀਂ ਮਿਟੇ ਵੇ ਬਾਈ, ਜਮਾ ਨਵੇਂ ਟਾਇਰ ਆ। ਪੰਜਾਹ ਹਜ਼ਾਰ ਦੇ ਤੇ ਮਾੜੇ ਮੋਟੇ ਘੱਟ ਹੋਣਗੇ, ਪੰਜਾਹ ਹਜ਼ਾਰ ਦੇ ਸਮਝ ਲਓ ਟਾਇਰੇ ਆ ਮੁਰਲਿਆਂ ਨੂੰ ਛੱਡ ਕੇ, ਠੀਕ ਆ। ਵੀਰੇ ਇਹਨੂੰ ਵੀ ਮਾੜੀ ਮਾਰ ਸਲ। ਲਓ ਜੀ, ਕਰੋ ਚੈੱਕ। ਕਰਦੇ ਵੀਰੇ ਬੰਦ। ਇਹਦਾ ਮੁੱਲ ਕਿੰਨਾ ਕਰਦੀ ਹੈ? ਦੋ ਚਾਲੀ ਕਰਦੀ ਹੈ।
ਨਹੀਂ ਨਹੀਂ, ਦੋ ਚਾਲੀ ਨਹੀਂ।
ਦੋ ਚਾਲੀ ਮੁੱਲ ਕਰਤਾ ਬਾਈ ਇਹਦਾ, ਇਹ ਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਤੇ ਰੇਟ ਆਪਾਂ ਤੇ ਬਾਕੀ ਬਾਈ ਇਹਨਾਂ ਕੋਲ ਇੱਕ ਟਰੈਕਟਰ ਹੋਰ ਆ ਜਾਣਾ ਅੱਜ ਸੱਤ ਮਾਡਲ, ਉਹ ਵੀ ਟਰੈਕਟਰ ਬਹੁਤ ਚੰਗਾ, ਉਹਦੀ ਆਪਾਂ ਵੀਡੀਓ ਫੇਰ ਬਣਾ ਬਾਈ ਤੁਹਾਨੂੰ ਪਾ ਦਾਂਗੇ ਕੱਲ੍ਹ ਕੋਲ ਨੂੰ। ਹੁਣ ਥੋੜ੍ਹਾ ਟਾਈਮ ਹੋ ਗਿਆ ਜ਼ਿਆਦਾ, ਇਹਨਾਂ ਨੇ ਤਾਂ ਅੱਜ ਟਰੈਕਟਰ ਟਰੈਕਟਰ ਨਵਾਂ ਦੇ ਕੇ ਜਾਣਾ ਅੱਜ।
ਟਰੈਕਟਰ ਨਵਾਂ ਲੈ ਕੇ ਜਾਣਾ ਜੀ ਉਹਨਾਂ ਨੇ, farmtrac ਸੱਠ ਲੈ ਕੇ ਜਾਣਾ ਨਵਾਂ ਉਹਨਾਂ ਨੇ।
ਅੱਛਾ, ਤੇ ਵੀਰੇ ਇੱਕ ਗੱਲ ਹੋਰ ਦੇਖੀ ਹੈ, ਜਿਹੜੇ ਬੰਦੇ ਕੋਲ ਸੱਠ ਆ ਉਹ ਸੱਠੇ ਲੈ ਕੇ ਜਾਂਦਾ ਹੈ ਨਾ, ਇਦਾਂ ਹੀ ਆ?
ਮੈਂ ਜ਼ਰੂਰ ਕਾਰਨ ਭਾਈ, ਜੋ ਪਹਿਲਾਂ ਟੈਕਨੀਕ ਸੀ ਉਹਦੇ ਨਾਲੋਂ ਬਹੁਤ ਫਰਕ ਪਾਇਆ ਵਾ ਟਰੈਕਟਰ 'ਚ।
ਕਿਆ ਕਰਨਾ ਇਹਦਾ? ਹੂੰ ਓਕੇ, ਆ ਜਾਓ ਭਾਈ।
ਜੱਦੀ ਕਬੋਟਾਂ ਨਾਲ ਮੋਹਰ ਹੋਈ ਇਹਨਾਂ ਦੀ, ਟਾਈ ਅਪ ਹੋ ਗਿਆ ਜਿੱਦਾਂ ਨਾ ਕਬੋਟਾਂ ਨਾਲ।
ਅੱਛਾ, ਲੋ ਭਾਈ, ਮਾਡਲ ਇਹਨਾਂ ਕੋਲ ਸਾਰੇ ਹੀ ਖੜੇ ਆ। ਟਰੈਕਟਰ ਮੌਕੇ ਤੇ ਮਿਲ ਜੂ ਸਾਰਾ ਜਿਹੜਾ ਵੀ ਲੈਣਾ?
ਸੰਤਾਲੀ ਫੋਰ ਵੀਲ ਦੀ ਭਾਜੀ ਬੁਕਿੰਗ ਚੱਲਦੀ ਹੈ ਡੇਢ ਦੋ ਮਹੀਨੇ ਦੀ।
ਓਕੇ, ਡੇਢ ਦੋ ਮਹੀਨੇ ਦੀ ਸੰਤਾਲੀ ਦੀ, ਸੰਤਾਲੀ ਦੀ ਬਾਈ ਮੁੰਡਾ ਕਹਿੰਦਾ ਬੁਕਿੰਗ ਚੱਲਦੀ ਹੈ, ਬਾਕੀ ਤੁਹਾਨੂੰ ਮਿਲ ਜਾਣਗੇ।
ਸੱਠ, ਹਾਂਜੀ, ਬੁਕਿੰਗ ਚੱਲਦੀ ਹੈ ਇਹਦੇ ਪਰ ਸੰਤਾਲੀ ਫੋਰ ਵੀਲ। ਪੰਤਾਲੀ ਮਿਲ ਜੂਗਾ ਤੁਹਾਨੂੰ ਰੂਟੀਨ 'ਚ, ਸੱਠ ਮਿਲ ਜੂਗਾ ਰੂਟੀਨ 'ਚ, ਪੰਜਾਹ ਮਿਲ ਜੂਗਾ ਰੂਟੀਨ 'ਚ ਤੁਹਾਨੂੰ।
ਸੱਠ ਵੀ ਮਿਲ ਜੂ, ਸੱਠ ਪੰਤਾਲੀ, ਸੱਠ ਪੰਤਾਲੀ ਪੰਜਾਹ ਜਦੋਂ ਮਰਜ਼ੀ ਲੈ ਜਾਓ ਬਾਈ। ਖੜੇ ਆ ਬਾਈ ਇਹਨਾਂ ਕੋਲ। ਬਾਈ ਕਹਿੰਦਾ ਸੰਤਾਲੀ ਵਾਸਤੇ ਥੋੜ੍ਹੀ ਬਹੁਤੀ ਵੇਟ ਕਰਨੀ ਪੈਣੀ ਆ, ਠੀਕ ਹੈ ਜੀ। ਤੇ ਬਾਕੀ ਬਾਈ ਕਿਸੇ ਨੇ ਲੈਣਾ ਹੁੰਦਾ ਤਾਂ ਬਾਈ ਨਾਲ ਨਾ ਕਰ ਲਿਓ ਸੰਪਰਕ, ਵਧੀਆ ਬੰਦੇ ਆ, ਠੀਕ ਹੈ ਜੀ, ਘੈਂਟ ਬੰਦੇ ਆ, ਮਾਨਤਾਨ ਵਧੀਆ ਕਰਦੇ ਆ ਬਾਈ ਦਾ, ਆਇਆਂ ਦਾ, ਬੰਦਿਆਂ ਦਾ, ਠੀਕ ਆ। ਕਾਲਾ ਬਾਈ ਥੋੜ੍ਹਾ ਜਿਹਾ ਆਇਆ ਟਾਈਮ ਹੋ ਜਾਂਦਾ ਕੈਮ ਜਿਹਾ, ਠੀਕ ਹੈ, ਹੋ ਜਾਂਦਾ ਹੋ ਜਾਂਦਾ ਬਾਈ, ਅੱਜ ਮੈਨੂੰ ਲੱਗਦਾ ਹੋਇਆ ਨਹੀਂ ਹੈਗਾ ਇਹ।
ਕੈਂਪ ਪੂਰਾ ਹੋ ਜਾਂਦਾ ਉਹ। ਇਹ ਟਰੈਕਟਰ ਦੇਣਾ ਤਾਂ ਨਹੀਂ ਕੈਮ ਹੋਇਆ।
ਓਕੇ, ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਇਸ ਅੱਛਾ ਟਰੈਕਟਰ ਪਸੰਦ ਕਰਿਆ ਵਾ ਬੰਦੇ ਨੇ?
ਆਹ ਟਰੈਕਟਰ ਲੈ ਕੇ ਜਾਣਾ ਜੀ ਉਹਨਾਂ ਨੇ ਅੱਜ। ਪਸੰਦ ਕਹਿੰਦੇ ਤੁਹਾਨੂੰ, ਜਿਹੜਾ ਤੁਸੀਂ ਪਸੰਦ ਕਰਤਾ ਕਰਤਾ, ਸਾਡੇ ਉੱਪਰ ਭਰੋਸਾ ਹੈ ਉਹਨਾਂ ਨੂੰ।
ਕਰਤਾ। ਓਕੇ ਓਕੇ ਓਕੇ, ਬਸ ਦੇ ਦਿਓ ਯਾਰ ਫਿਰ ਤਾਂ ਕੋਈ ਗੱਲ ਨਹੀਂ, ਕਹਿੰਦਾ ਗੱਲ ਨੇੜੇ ਹੀ ਆ।
ਕੋਈ ਗੱਲ ਨਹੀਂ, ਦੇ ਦਾਂਗੇ ਕੋਈ।
ਟਰੈਕਟਰ ਉਹਨਾਂ ਵਾਲਾ ਵੀ ਬਾਈ ਨਾਲ ਵਾਲਾ ਘੈਂਟ ਆ, ਠੀਕ ਆ ਬਾਈ।
ਉਹ ਸਾਫ ਹੈ ਉਹਦਾ ਟਰੈਕਟਰ ਸਾਫ।
ਤੇ ਬਾਕੀ ਚਲੋ ਠੀਕ ਆ ਬਾਈ, ਤੇ ਮੁੰਡਾ ਤੁਹਾਨੂੰ ਉਰੀ ਮਿਲੂਗਾ, ਕਿਸੇ ਨੇ ਕੋਈ ਟਰੈਕਟਰ ਲੈਣਾ ਹੁੰਦਾ ਪੁਰਾਣਾ ਨਵਾਂ farmtrac ਤਾਂ ਇਹਨਾਂ ਕੋਲ ਬਾਈ ਆ ਕੇ ਦੇਖ ਲਿਆ ਕਰੋ, ਠੀਕ ਹੈ ਜੀ। ਤੇ ਏਜੰਸੀ ਆਪਣੀ ਬਿਲਕੁਲ ਇਹਨਾਂ ਦੇ ਆਪਣੇ ਏਜੰਸੀ ਦੇ ਨਾਲ ਹੀ ਆ ਜੀ। ਤੇ ਬਾਕੀ ਬਾਈ ਇਹਨਾਂ ਦੇ ਨਵਿਆਂ ਦੇ ਰੇਟ ਤਾਂ ਆਪਾਂ ਫੋਨ ਤੇ ਥੋੜ੍ਹਾ ਜਿਹਾ ਤਾਂ ਨਹੀਂ ਕਰ ਸਕਦੇ ਕਿਉਂਕਿ ਏਰੀਆ ਦਾ ਫਰਕ ਹੁੰਦਾ, ਕਈ ਵਾਰ ਕੋਈ ਵਿੱਚ ਵੀ ਟਰੈਕਟਰ ਕੱਟਣਾ ਪੈਂਦਾ ਹੈ ਨਾ ਵੀਰੇ, ਫਿਰ ਔਖਾ ਹੋ ਜਾਂਦਾ।
ਹਾਂਜੀ, ਇਹ ਵੀ ਇੱਕ ਔਖਾ ਹੋ ਜਾਂਦਾ ਫਿਰ, ਰੇਟ ਉਧਰ ਪਤਾ ਕਰਨਾ ਪੈਂਦਾ, ਫਿਰ ਬੰਦਾ ਕਰ ਨਹੀਂ ਪਾਉਂਦਾ।
ਹਾਂ ਹਾਂਜੀ, ਨਵੇਂ ਪੁਰਾਣੇ ਦੇ ਵਿੱਚ ਐਡਜਸਟਮੈਂਟ, ਕਿਉਂਕਿ ਬਾਈ ਬਹੁਤ ਗੱਲਾਂ ਬਾਤਾਂ ਹੁੰਦੀਆਂ ਵਿੱਚ ਵਾਲੀਆਂ, ਤੇ ਉਹਦੇ ਹਿਸਾਬ ਨਾਲ ਸੈਟਿੰਗ ਕਰਨੀ।
ਹਾਂ,
ਮੈਨੂੰ ਕਈ ਵਾਰ ਕਹਿੰਦੇ ਤੂੰ ਨਵਾਂ ਰੇਟ ਨਹੀਂ ਦੱਸਦਾ ਬਾਈ, ਉਹਦਾ ਵੀ ਕੋਈ ਰੀਜ਼ਨ ਹੁੰਦਾ। ਕਈ ਵਾਰ ਡੀਲਰ ਕਹਿ ਦਿੰਦੇ ਆ ਵੀ ਤੁਸੀਂ ਰੇਟ ਦੱਸਦੇ ਐਂ ਕਰਦੇ ਆ, ਰੇਟ ਖਰਾਬ ਹੁੰਦਾ, ਸੌ ਕੁਛ ਬਾਈ ਦੇਖਣਾ ਪੈਂਦਾ। ਠੀਕ ਹੈ, ਚੱਲ ਵੀਰੇ ਧੰਨਵਾਦ ਤੇਰਾ ਬਹੁਤ ਬਹੁਤ।
ਓਕੇ ਜੀ, ਬਹੁਤ ਬਹੁਤ।
ਤੇ ਠੀਕ ਹੈ ਵੀਰੇ, ਹੋਰ ਵੀ ਮੇਰੇ ਵੀਰ ਕਿਸੇ ਨੇ ਪੁਰਾਣਾ ਨਵਾਂ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ। ਆਪਣੇ ਭੱਠਾ ਸਾਹਿਬ ਦੇ ਬਿਲਕੁਲ ਸਾਹਮਣੇ ਮਾਰਕੀਟ ਆ ਟਰੈਕਟਰ ਉਹਦੇ, ਤੁਹਾਨੂੰ ਸਾਰੇ ਟਰੈਕਟਰ ਨਵੇਂ ਪੁਰਾਣੇ ਖੜੇ ਮਿਲ ਜਾਣੇ ਆ ਜੀ। ਠੀਕ ਹੈ ਜੀ। ਤੇ ਬਾਕੀ ਕਈ ਵਾਰ ਕਿਸੇ ਵੀਰ ਨੇ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਬਾਕੀ ਆਪਣਾ ਇੰਸਟਾਗ੍ਰਾਮ ਤੇ YouTube ਤੇ ਵੀ ਪੇਜ ਆ ਬਾਈ, ਉਹ ਵੀ ਜ਼ਰੂਰ ਫੋਲੋ ਕਰ ਲਿਓ ਜੀ। ਸੇਮ Jaggu Mahal ਦੇ ਨਾਮ ਤੇ ਹੀ ਚੱਲਦਾ ਜੀ। ਤੇ ਬਾਕੀ ਆ ਸਾਡਾ ਵੀਰ ਭੰਗੜਾ ਕੋਚ ਵੀ ਆ, ਅੱਗੇ ਵੀ ਦੱਸਿਆ, ਜੇ ਕਿਸੇ ਨੇ ਭੰਗੜਾ ਸਿੱਖਣਾ ਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਸਕਦਾ।
ਕੋਈ ਗੱਲ ਨਹੀਂ, ਜ਼ਰੂਰ ਸਿਖਾ ਦਾਂਗੇ ਜੀ,
ਭੰਗੜਾ ਮੁੰਡਾ ਬਹੁਤ ਸੋਹਣਾ ਪਾਉਂਦਾ, ਆਪਾਂ ਕਿਸੇ ਦਿਨ ਇਹਦੀ ਵੀਡੀਓ ਬਣਾਵਾਂਗੇ ਬਾਈ, ਘੈਂਟ ਜੀ, ਹਨਾ ਬਾਈ? ਮੈਂ ਵੀ ਬਾਈ ਨੂੰ ਕਿਹਾ ਬਾਈ ਮਾੜੇ ਮੋਟੇ ਦੋ ਚਾਰ ਸਟੈਪ ਸਾਨੂੰ ਵੀ ਸਿਖਾ ਦੇ ਚੱਕਣੇ, ਕਦੇ ਵਿਆਹ ਸ਼ਾਦੀ 'ਚ ਪੈ ਜਾਂਦਾ ਮਾੜਾ ਮੋਟਾ, ਹਨਾ?
ਜ਼ਰੂਰ ਜ਼ਰੂਰ। ਕੋਈ ਗੱਲ ਨਹੀਂ, ਸਿਖਾ ਦਾਂਗੇ ਜ਼ਰੂਰ।
ਹਾਂ,
ਕੋਈ ਨਹੀਂ, ਦਸੰਬਰ ਮਹੀਨਾ ਆਪਣੇ ਕੋਲ ਵਿਹਲਾ ਹੀ ਹੈ, ਸੀਜ਼ਨ ਆਫ ਹੁੰਦਾ,
ਓਕੇ, ਬਸ ਠੀਕ ਹੈ। ਚਲੋ ਹੁਣ ਕਹਾ ਸਿਆਲ ਸਿਆਲ ਕਹਿਣਾ ਵੀ ਆਹੀ ਕੰਮ ਕਰ ਲੈਣਾ।
ਕਾ ਅੱਗ ਬਾਲ ਕੇ ਮੂੰਗਫਲੀਆਂ ਖਾਣੀਆਂ, ਇਹੀ ਕੰਮ ਹੁੰਦਾ।
ਹਾਂ, ਬਸ ਬਸ ਬਸ, ਆਹ ਗੱਲ ਬਾਈ ਵਧੀਆ ਕਰਤੀ। ਤੇ ਚਲੋ ਠੀਕ ਆ ਮਿੱਤਰੋ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਧੰਨਵਾਦ।